ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਦੋ ਗੱਭਣਾਂ ਨੇ। ਆਓ ਪੁੱਛ ਲੈਣੇ ਬਾਈ ਤੋਂ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਅਮਨਾ ਜੀ, ਪਿੰਡ ਗੁੱਸਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਦੇ?
ਨੇੜੇ ਰੋਡ ਤੋਂ ਉਹਨੇ ਬੋਡੇ ਰਹਿ ਗਿਆ ਜੀ।
ਠੀਕ ਆ।
ਇੱਧਰ ਮੀਨੀਆਂ ਰਹਿ ਗਿਆ, ਚੱਕਾ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ।
75298 44960 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਿਆ ਜੀ ਮਹੀਨਾ ਕੁ ਸੂਈ ਨੂੰ। ਆਹ ਤੇ ਵੱਛੀ ਖੜੀ ਹੈ ਜੀ ਨਾਲ ਉਹਦੀ।
ਬੱਚਾ ਮਗਰ ਵੱਛੀ ਹੈ?
ਹਾਂਜੀ।
ਵੱਛੀ ਦਿਖਾ ਦਈਏ ਬਾਈ।
ਵੱਛੀ ਵੀ ਦਿਖਾ ਦਿਓ, ਉਹ ਵੀ ਜਰਸੀ ਆ, ਗਾਂ ਵੀ ਜਰਸੀ ਆ।
ਠੀਕ ਆ। ਦੁੱਧ ਕਿੰਨਾ ਹੁਣ ਬਾਈ?
ਦੁੱਧ ਇਸ ਟਾਈਮ ਹੋਊਗਾ ਜੀ 17 ਤੋਂ 18 ਕਿਲੋ, ਪਰ ਆਪਾਂ 16 ਕਿਲੋ ਕਹਿਣਾ। ਲੈ ਜਿਵੇਂ ਮਰਜ਼ੀ ਬਹਿ ਜਾ ਵੀ ਥੱਲੇ।
ਠੰਡੀ ਫੁੱਲ ਆ ਹਨਾ?
ਹਾਂਜੀ।
ਉਹ ਅੱਜ ਦੋ ਟਾਈਮ ਚੋਲੇ ਬਾਈ?
ਚਾਰ ਟਾਈਮ ਬੰਦਾ ਚੋਲੇ।
ਠੀਕ ਆ।
ਦੁੱਧ 16 ਕਿਲੋ ਮੰਨ ਕੇ ਸੌਦਾ ਕਰ ਲਿਆ ਆਪਣੇ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ ਭਰਾ?
ਇੱਕ ਨੰਬਰ ਆ ਜੀ, ਕੋਈ ਭੂਰ ਸ਼ਰਲਾ ਵੀ ਨਹੀਂ।
ਇੱਕ ਨੰਬਰ। ਠੀਕ ਆ। ਫੇਸ ਬੜਾ ਚੰਗਾ, ਬਾਕੀ ਤੋਰਾ ਤਾਰਾ ਚੈੱਕ ਕਰ ਲਓ।
ਬੰਦਾ ਕੋਈ ਸਿੱਧੀ ਕਵੇ, ਆਪਾਂ ਸਿੱਧੀ ਵੀ ਭੇਜ ਦਾਂਗੇ।
ਠੀਕ ਆ ਬਾਈ।
ਚਮਕ ਚੁੰਕ ਬਹੁਤ ਆ ਜੀ।
ਸਹੀ ਆ। ਮੁੱਲ ਕੀ ਆ ਬਾਈ ਇਹਦਾ ਜਾਇਜ਼?
ਬਾ ਮੁੱਲ ਜਾਇਜ਼ ਆ ਜੀ, 52,000 ਕਰਦੇ ਆ, 50 ਦੀ ਦੇ ਦਾਂਗੇ ਜੀ।
ਠੀਕ ਆ ਬਾਈ, 52,000 ਰੁਪਇਆ ਮੁੱਲ ਆ, 50,000 ਦੀ ਬਾਈ ਕਹਿੰਦਾ ਵਹਿੜ ਦੇ ਦਿਆਂਗੇ ਬਾਈ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵਹਿੜ ਬਾਈ। ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ ਬਾਈ। ਵੱਛੀ ਵੀ ਪਲੀ ਪਈ ਆ ਹਨਾ?
ਹਾਂਜੀ। ਨਿਆਣਾ ਲਾਓ ਚਾਹੇ ਨਾ ਲਾਓ, ਐਂ ਬਹਿ ਜਾਓ ਲੈ।
ਠੀਕ ਆ, ਕਹਿੰਦੀ ਕੁਛ ਨਹੀਂ ਹੈ।
ਲੈ।
ਕੀ ਬਾਤ ਆ।
ਉਹ ਹੱਥ ਨੇ ਤਾਂ ਐਂ ਬਣ ਜਾਂਦੀ ਹੈ ਜੀ।
ਅੱਗੇ ਵੀਰੇ 2 ਨੰਬਰ।
ਇਹ ਵੀ ਦੂਜਾ ਸੂਆ ਸੂਈ ਵੀ ਆ, ਇਹਦੇ ਮਗਰ ਵੀ ਵੱਛੀ ਹੈ ਜੀ। ਆਹ ਖੜੀ ਆ, ਦਿਖਾ ਦਿਓ।
ਇਹਦੇ ਮਗਰ ਬੱਚੀ ਆ। ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਹੋ ਗਏ 4 ਕੁ ਦਿਨ ਸੂਈ ਨੂੰ ਜੀ।
ਬੱਚਾ ਵੱਛੀ ਆ, 4 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਦੁੱਧ ਕਿੰਨਾ?
ਇਹਦੇ ਥੱਲੇ ਨੈਟ 18 ਕਿਲੋ ਬੋਲਾ ਜੀ।
ਨੈਟ ਤਿਆਰ ਆ?
ਨੈਟ ਬਾਈ।
ਖੋਲ ਦੋ ਬਾਈ।
ਆ ਖੋਲ ਦੀ।
ਕੱਦ ਚੰਗਾ, ਰੰਗ ਰੂਪ ਚੰਗਾ, ਬਾਕੀ
ਇਹਦੇ ਵੀ ਨਿਆਣਾ ਲਾਉਣਾ ਲਾਓ ਚਾਹੇ ਨਾ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਛੇ ਦੰਦ ਆ ਮੂੰਹ?
ਛੇ ਦੰਦ ਆ ਜੀ ਇਹ। ਹਾਂਜੀ।
ਮੂੰਹੋਂ ਛੇ ਦੰਦ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ ਜਾਇਜ਼?
ਮੁੱਲ ਕਰਾਉਣ ਨੂੰ ਚਾਹੇ 60 ਕਰਾ ਲਓ ਜੀ, 55,000 ਦੀ ਜੈਸ ਨੂੰ ਹੀ ਹੈ ਜੀ।
ਮੁੱਲ ਕਰਾਉਣਾ ਬਾਈ ਕਹਿੰਦਾ 60 ਕਰਾ ਲਓ, 55,000 ਦੀ ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਲੈਣ ਦੇਣ ਵਾਲੀ।
ਮੁੱਲ ਨਹੀਂ ਆਪਾਂ ਕਰਦੇ, ਬਸ ਦੇਣ ਲੈਣੀ ਹੈ ਜੀ। ਦੁੱਧ ਚਾਹੇ ਚਾਰ ਡੰਗ ਚੋਲੇ ਬੰਦਾ।
ਠੀਕ ਆ ਬਾਈ। ਚਵਾਈ ਬਾਈ ਕਹਿੰਦਾ ਚਾਹੇ ਚਾਰ ਡੰਗ ਕਰ ਲਓ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਅਡਰ ਵੀ ਕਰਮ ਵਾਲੀ ਦਾ ਚੰਗਾ।
ਪਾਣੀ ਪਿਆ ਦੇ ਫੇਰ ਪਿਆ ਦੇ।
ਅੱਗੇ ਵੀਰੇ 3 ਨੰਬਰ ਤੇ ਸੂਣ ਵਾਲੀ ਆ?
ਹਾਂਜੀ, ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਜੀ 3-4 ਕੁ ਦਿਨ ਜੀ।
3-4 ਦਿਨ।
ਹਾਂਜੀ।
ਕੀ ਰਿਕਾਰਡ ਆ ਦੁੱਧ ਬਾਈ?
ਦੁੱਧ ਪਹਿਲੇ ਸੂਏ ਦਿੱਤਾ ਜੀ 15-16 ਕਿਲੋ, ਐਰਕੀ ਵੀ ਇੰਨਾ ਕੁ ਦੇ ਦੂ ਜੀ। ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਠੀਕ।
ਕੱਲੀ ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਤਾਰਾ ਬਹੁਤ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ ਗਿਆ। ਕੀ ਮੁੱਲ ਆ ਭਰਾ ਇਹਦਾ ਜਾਇਜ਼ ਆ?
ਇਹਦਾ ਮੁੱਲ ਕਰਾਉਣ ਨੂੰ ਕੁਛ ਕਰਾ ਲਓ ਜੀ, 38,000 ਦੀ ਦੇਣੀ ਆ ਜੀ ਬਸ।
ਠੀਕ ਆ, 38,000 ਰੁਪਿਆ ਮੁੱਲ।
38 ਦੀ।
38?
38।
30 ਤੇ 8।
ਹਾਂਜੀ ਹਾਂਜੀ।
ਠੀਕ ਆ, 38,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂ।
ਆਪਾਂ ਮੁੱਲ ਨਹੀਂ ਕਰੇ ਉਹੇ ਜੇ ਮੁੱਲ ਕਰਾਉਣ ਨੂੰ ਤਾਂ ਉਵੇਂ ਆਪਾਂ ਐਵੇਂ 45 ਕਰੀ ਜਾਂਦੇ, ਕੀ ਫਾਇਦਾ ਹਨਾ ਜੀ।
ਠੀਕ ਹੈ ਬਾਈ, ਲੈਣ ਦੇਣ ਵਾਲੀ ਰੇਟ ਆ।
ਹਾਂਜੀ, ਲੈਣ ਦੇਣ ਹੀ ਆ ਬਸ।
ਅੱਗੇ ਵੀਰੇ 4 ਨੰਬਰ ਤੇ ਇਹ ਵੀ ਗੱਭਣ?
ਇਹ ਵੀ ਦੂਜਾ ਸੂਆ, ਇਹ ਸੂਈ ਵੀ ਹੈ ਜੀ।
ਸੂਈ ਵੀ ਹੈ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਮੈਂ ਕਹਿੰਦਾ ਇੱਕ ਦਿਨ ਬਾਅਦ ਚ ਇਹਨੂੰ 4 ਕੁ ਦਿਨ ਹੋ ਗਏ ਜੀ, ਉਹਨੂੰ 3 ਹੋਏ ਆ।
ਠੀਕ ਆ।
ਹਾਂਜੀ।
ਠੀਕ।
ਇਕੱਠੀਆਂ ਹੀ ਸੂਈਆਂ।
ਠੀਕ ਆ, ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਵੱਛਾ ਜੀ।
ਆ ਬੱਚਾ ਇਹਦਾ ਹੀ ਆ ਬਾਈ?
ਹਾਂਜੀ।
ਠੀਕ ਆ, ਦੁੱਧ ਕਿੰਨਾ ਕੁ ਹੋਣਾ?
ਦੁੱਧ ਇਹਦੇ ਥੱਲੇ ਵੀ ਨੈਟ 18 ਕਿਲੋ ਆ ਜੀ।
ਖੋਲਿਓ ਬਾਈ, ਤੋਰਿਓ।
ਖੋਲ ਦੇ।
ਗਰਲੈਂਡੋ ਨਸਲ ਆ ਬਾਈ, 18 ਲੀਟਰ ਦੁੱਧ ਬਾਈ ਨੇ ਦੱਸਿਆ ਵੀ ਕੰਡੇ ਵਾਲਾ ਹਾਜ਼ਰ ਆ। ਚਮਕ ਫੁੱਲ ਆ, ਰਾਜੀ ਫੁੱਲ ਆ, ਸਮੀ ਪਲੀ ਆ ਬਾਈ, ਥਣ ਬਹੁਤ ਚੰਗਾ, ਚਵਾਈ ਚਵੂਈ ਚੰਗੀ ਆ?
ਜਮਾ ਇੱਕ ਨੰਬਰ ਆ ਜੀ।
ਠੀਕ ਆ ਬਾਈ, ਮੋੜ ਲਿਆ ਆਪਣਾ। ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਮੁੱਲ ਹੋਰ ਕੋਲੇ ਹੁੰਦੀ 65 ਕਰਦੇ ਜੀ, ਆਪਾਂ 55,000 ਦੀ ਦੇ ਦਾਂਗੇ ਜੀ।
ਠੀਕ ਆ ਬਾਈ, 55।
ਦੁੱਧ ਬੰਦਾ ਦੋ ਟਾਈਮ ਤਿੰਨ ਟਾਈਮ ਚੋ ਲੇ।
ਬਹੁਤ ਠੀਕ ਆ ਬਾਈ, 55,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸਮੀ ਪਲੀ ਆ, ਰਾਜੀ ਆ, ਗਰਲੈਂਡੋ ਆ, ਮੰਗ ਚੰਗੀ ਆ ਇਹਦੀ, ਤੋਰਾ ਤਾਰਾ ਵੀ ਚੰਗਾ। ਬਾਕੀ ਫੈਂਟ ਫੁੱਲ ਆਊਗੀ, ਗਰਮੀ ਬਿਲਕੁਲ ਨਹੀਂ ਮਾਰਦੀ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਸੂੰਦੀ ਇਹ?
ਇਹ ਸੂੰਦੀ ਹੈ ਜੀ ਦੂਜਾ ਸੂਆ।
ਕਿੰਨੇ ਕੁ ਦਿਨ ਲੈਂਦੀ ਹੈ?
ਦਿਨ ਲੈਂਦੀ ਹੈ, 3-4 ਦਿਨ ਪਏ ਆ ਜੀ। ਲੈ ਠੰਡੀ ਠੁੰਡੀ ਜਿਵੇਂ ਮਰਜ਼ੀ ਹੱਥ ਹੁੱਥ ਫੇਰੀ ਚੱਲ ਲੈ। ਲੈ।
ਠੰਡੀ ਬਹੁਤ ਆ ਨਾ।
ਹਾਂਜੀ।
ਲੈ ਕਹਿੰਦੀ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਨਹੀਂ, ਇਹ ਹਰੇਕ ਲੱਤਾਂ ਮਾਰਦੀਆਂ ਹੁੰਦੀਆਂ।
ਕੀ ਰਿਕਾਰਡ ਦੁੱਧ ਦਾ?
ਦੁੱਧ ਪਹਿਲਾਂ ਨੇ ਦਿੱਤਾ ਜੀ 12 ਕੁ ਕਿਲੋ।
ਖੋਲ ਦੇ ਬਾਈ, ਤੋਰ ਕੇ।
ਖੋਲ ਦੇ। ਗੇੜਾ ਕਢਾ ਦੀ ਓਏ।
ਤੋਰਾ ਤਾਰਾ ਚੰਗਾ, ਅਡਰ ਉਡਰ ਚੰਗਾ ਬਈ, ਤੇ ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਵਧੀਆ ਤਿਆਰ ਕਰ ਲਓ। ਕੀ ਮੁੱਲ ਆ ਬਾਈ ਇਹਦਾ ਜਾਇਜ਼?
ਇਹ ਬਸ ਜਮਾ ਮੁੱਲ ਨਹੀਂ ਕਰਦੇ ਆਪਾਂ, ਦੇਣ ਲੈਣੀ ਆ 25,000 ਦੀ ਦੇ ਦਾਂਗੇ।
ਠੀਕ।
ਇਹ ਜਾ ਕੇ ਇਹ ਤੁਰਦੀ ਆ ਜੀ।
ਠੀਕ ਆ।
ਘਰੋਂ ਨਹੀਂ ਕੱਢੀ ਜੀ।
25,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਬਾਈ ਜਮਾ ਜਾਇਜ਼ ਆ, ਚੰਗੀ ਆ ਵੈੜ, ਸੁਨੱਖੀ ਆ। ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।